ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਕੋਲਕਾਤਾ ਦੇ ਵਿੱਚ ਇੱਕ ਡਾਕਟਰ ਦਾ ਰੇਪ ਹੋਇਆ, ਜਿਸ ਨੂੰ ਹਜੇ ਤੱਕ ਵੀ ਇਨਸਾਫ ਨਹੀਂ ਮਿਲਿਆ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਡਾਕਟਰ ਦਾ ਰੇਪ ਇੱਕ ਬੰਦੇ ਨੇ ਨਹੀਂ ਕੀਤਾ, ਬਲਕਿ ਇਹਦੇ ਵਿੱਚ ਕਈ ਬੰਦੇ ਇਨਵੋਲਵ ਹਨ। ਤੇ ਇਸ ਘਟਨਾ ਤੋਂ ਬਾਅਦ ਦੇਸ਼ ਦੀਆਂ ਕੁੜੀਆਂ ਰਾਤ ਨੂੰ ਨਿਕਲਣ ਤੋਂ ਡਰਦੀਆਂ ਨੇ ਕਿ ਕਿਤੇ ਉਹਨਾਂ ਨਾਲ ਵੀ ਇਹ ਘਟਨਾ ਵਾਪਰ ਨਾ ਜਾਵੇ। ਤੇ ਇਸੇ ਦੌਰਾਨ ਹੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਛੋਟੀ ਜਿਹੀ ਬੱਚੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਆਪਣੀ ਮਾਤਾ ਨੂੰ ਕਹਿ ਰਹੀ ਹੈ ਕਿ ਮਾਤਾ, ਤੂੰ ਮੇਰੇ ਵੱਡੇ ਹੋਣ ਦੀ ਅਰਦਾਸ ਨਾ ਕਰਿਆ ਕਰ, ਕਿਉਂਕਿ ਜੇ ਮੈਂ ਵੱਡੀ ਹੋ ਗਈ ਤਾਂ ਮੇਰੇ ਨਾਲ ਵੀ ਇਹੀ ਕੁਝ ਹੋਣਾ ਹੈ ਜੋ ਇਸ ਡਾਕਟਰ ਦੇ ਨਾਲ ਹੋਇਆ ਹੈ। ਵੀਡੀਓ ਬਹੁਤ ਹੀ ਭਾਵੁਕ ਕਰ ਦੇਵੇਗੀ। ਇਹ ਛੋਟੀ ਜਿਹੀ ਵੀਡੀਓ ਨੂੰ ਵੇਖ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ। ਤੇ ਚਲੋ ਵੇਖਦੇ ਹਾਂ ਇਹ ਛੋਟੀ ਜਿਹੀ ਵੀਡੀਓ ਤੇ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਦੱਸਿਓ।
गला किसी ने पकड़ के मार दिया ना।
जी।
मम्मी, मैं स्कूल नहीं जाना चाहती।
क्यों?
कभी मेरा भी ऐसा पीछे से आके कोई गला पकड़ के मार दे, इस वजह से मैं स्कूल नहीं जाऊंगी मम्मी। मैं सुपरस्टार भी नहीं बनना चाहती मम्मी, मैं सुपरस्टार नहीं बनना चाहती। मैं बड़ी भी नहीं होंगी। आप जो कहती थी ना अल्लाह से कि बड़ी हो जाऊं मैं, तो आप अब दुआ मत करना मम्मी कि मैं बड़ी हो जाऊं। मम्मी, मैं बड़ी होना नहीं चाहती। मम्मी, मैं मरना नहीं चाहती। मुझे बस जिंदगी भर आपके पास रहना है मम्मी। मुझे इस दुनिया से मुझे बहुत डर लगने लगा।